ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਸਾਡਾ ਬੇਟਾ ਹੈ ਜੀ ਅਰਮਾਨ ਸਿੰਘ। ਇਹਦੀ ਉਮਰ ਪੰਜ ਸਾਲ ਹੈ ਜੀ ਅਤੇ ਆਪਾਂ ਇਹਦੇ ਅੱਜ ਤੱਕ ਕਟਿੰਗ ਹੀ ਰੱਖੀ ਆ, ਵਾਲ ਇਹਦੇ ਮਤਲਬ ਕੇਸ ਨਹੀਂ ਸੀ ਰੱਖੇ ਇਹਦੇ ਅੱਜ ਤੱਕ। ਪਰ ਹੁਣ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਇਹਦੇ 'ਤੇ, ਇਹਨੇ ਆਪਦੇ ਆਪ ਹੀ ਪਿਛਲੀ ਦੋ ਤਿੰਨ ਵਾਰ ਤੋਂ ਹੋ ਗਿਆ, ਤਕਰੀਬਨ ਛੇ ਮਹੀਨਿਆਂ ਤੋਂ ਪਿਛਲਿਆਂ ਤੋਂ ਇਹ ਜਿੱਦ ਕਰ ਰਿਹਾ ਸੀ ਵੀ ਮੈਂ ਵਾਲ ਨਹੀਂ ਕਟਾਉਣੇ ਹੈਗੇ, ਮਤਲਬ ਰੋ ਕੇ ਹੀ ਕਟਵਾਉਂਦਾ ਸੀ ਜਦੋਂ ਕਟਵਾਉਂਦਾ ਸੀ। ਅਤੇ ਫਿਰ ਹੁਣ ਇਹਨੇ ਕਹਿ ਤਾ ਵੀ ਮੈਂ ਜੂੜਾ ਕਰਨਾ ਆ, ਆਪਦੇ ਆਪ ਹੀ ਇਹਨੇ ਅੱਜ ਵਿਚਾਰਾ ਚੱਕ ਕੇ ਲਿਆਇਆ ਪਰਨਾ ਆਪਣੇ ਪਾਪਾ ਦਾ, ਛੋਟਾ ਜਿਹਾ ਪਰਨਾ ਆ ਇਹ, ਜਿੱਦਾਂ ਆਪਾਂ ਕਹਿ ਦਿੰਦੇ ਹਾਂ ਮੋਢੇ 'ਤੇ ਰੱਖਣ ਵਾਸਤੇ ਹੈ ਨਾ, ਵੀ ਫੇਸ ਵਗੈਰਾ ਸਾਫ਼ ਕਰਨ ਦੇ ਲਈ ਬੰਦੇ ਰੱਖ ਲੈਂਦੇ ਆ, ਉੱਦਾਂ ਦਾ ਇਹ ਸੀਗਾ ਕੱਪੜਾ ਛੋਟਾ ਜਿਹਾ। ਅਤੇ ਕਹਿੰਦਾ ਵੀ ਮੈਂ ਗੋਲ ਪੱਗ ਬੰਨ੍ਹਣੀ ਆ। ਇਹਨੂੰ ਦੁਮਾਲਾ ਤਾਂ ਇਹਨੂੰ ਕਹਿਣਾ ਨਹੀਂ ਆਉਂਦਾ ਹੈਗਾ। ਅਤੇ ਫਿਰ ਇਹਦੇ ਪਾਪਾ ਨੇ ਇਹਦੇ ਬਹੁਤ ਪਿਆਰ ਨਾਲ ਇਹਦੇ ਚਲੋ ਦਸਤਾਰ ਸਜਾਈ ਹੈ ਨਾ। ਅਤੇ ਤੁਸੀਂ ਸਾਰੇ ਦੱਸਿਓ ਵੀ ਇਹਦਾ ਫੈਸਲਾ ਕਿਵੇਂ ਆ ਅਤੇ ਇਹਦੇ ਕਿੱਦਾਂ ਲੱਗਦਾ ਆ ਹੈ ਨਾ, ਦਸਤਾਰ ਦੇ ਵਿੱਚ ਕਿੱਦਾਂ ਲੱਗਦਾ ਆ। ਅਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਰਿਆਂ ਨੂੰ ਹੀ ਆਪਣੇ ਬੱਚਿਆਂ ਦੇ ਕੇਸ ਰੱਖਣੇ ਚਾਹੀਦੇ ਆ। ਹੁਣ ਟਾਈਮ ਆ ਗਿਆ ਵੀ ਆਪਾਂ ਆਪਣੇ ਗੁਰੂ ਸਾਹਿਬ ਵੱਲ ਵਾਪਸ ਆਈਏ, ਆਪਾਂ ਆਪਣੇ ਘਰ ਵਾਪਸ ਆਈਏ। ਅੱਗੇ ਸਮਾਂ ਬਹੁਤ ਭਿਆਨਕ ਆ ਰਿਹਾ ਹੈ ਜੀ। ਗੁਰੂ ਵੱਲ ਸਾਰੇ ਜਾਣੇ ਆਪਣੇ ਬੱਚਿਆਂ ਦੇ ਕੇਸ ਰੱਖੋ ਅਤੇ ਗੁਰੂ ਵਾਲੇ ਬਣੋ ਸਾਰੇ ਜਾਣੇ। ਅਤੇ ਅਸੀਂ ਵੀ, ਮੈਂ ਵੀ ਹੁਣ ਫੈਸਲਾ ਖੁਦ ਵੀ ਪਰਸਨਲੀ ਲਿਆ ਹੈ ਕਿ ਮੈਂ ਆਪਣੇ ਹੇਅਰ ਕੱਟ ਨਹੀਂ ਕਰਨੇ ਹੈਗੇ ਹੈ ਨਾ। ਅਤੇ ਬਾਕੀ ਅਰਮਾਨ ਬਾਰੇ ਤੁਸੀਂ ਸਾਰੇ ਜਾਣੇ ਅਰਦਾਸ ਕਰਿਓ ਵੀ ਅਰਮਾਨ ਨਿਭਾ ਲਵੇ ਹੈ ਨਾ। ਇਹਨੇ ਕੇਸ ਰੱਖਣ ਦਾ ਫੈਸਲਾ ਤਾਂ ਲਿਆ ਏ ਅਤੇ ਨਿਭਾ ਲਵੇ ਹੈ ਨਾ ਇਹ ਵੀ, ਜਾਣੀ ਕਿ ਕੇਸ ਕਟਾਵੇ ਨਾ ਹੁਣ, ਅਤੇ ਬੜੇ ਪਿਆਰ ਨਾਲ ਸੰਭਾਲ ਕੇ ਰੱਖੇ ਇਹ ਕੇਸਾਂ ਨੂੰ। ਇੰਨੀ ਕੁ ਅਰਦਾਸ ਕਰਿਓ ਅਤੇ ਸਾਰੇ ਜਾਣੇ ਕਮੈਂਟਸ ਵਿੱਚ ਜ਼ਰੂਰ ਲਿਖੇ ਲਿਖਿਓ ਵੀ ਇਹ ਕਿੱਦਾਂ ਦਾ ਲੱਗਦਾ ਹੈ ਅਰਮਾਨ ਹੈ ਨਾ ਦਸਤਾਰ ਦੇ ਨਾਲ। ਅਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਸਾਰੇ ਮਾਂ-ਬਾਪ ਤੱਕ ਕਿ ਆਪਣੇ ਬੱਚਿਆਂ ਦੇ ਕੇਸ ਰੱਖੋ। ਚਲੋ ਸਾਡੇ ਬੱਚੇ 'ਤੇ ਤਾਂ ਕਿਰਪਾ ਹੋਈ ਆ ਗੁਰੂ ਸਾਹਿਬ ਦੀ, ਇਹਨੇ ਆਪਣੇ ਆਪ ਕਹਿ ਤਾ ਕਿ ਮੈਂ ਕੇਸ ਰੱਖਣੇ ਆ, ਮੈਂ ਹੇਅਰ ਕੱਟ ਨਹੀਂ ਕਰਵਾਉਣਾ ਹੈਗਾ। ਅਤੇ ਤੁਸੀਂ ਸਾਰੇ ਜਾਣੇ ਵੀ ਆਪਣੇ ਬੱਚਿਆਂ ਦੇ ਕੇਸ ਰੱਖੋ, ਆਪਣੇ ਵੀ ਭੈਣਾਂ ਕੇਸ ਕਟਾਉਣੇ ਬੰਦ ਕਰੋ, ਕਟਿੰਗ ਕਰਾਉਣੀ ਬੰਦ ਕਰੋ ਅਤੇ ਆਪਾਂ ਕੇਸ ਰੱਖੀਏ। ਅਤੇ ਲਓ ਜੀ, ਇਹਦੀ ਦਸਤਾਰ ਹੋ ਚੁੱਕੀ ਹੈ ਰੈਡੀ। ਅਤੇ thank you ਜੀ ਵੀਡੀਓ ਦੇਖਣ ਲਈ, ਲਾਈਕ ਕਰ ਦਿਓ।